ਹਾਂਜੀ, ਮਿਤੀ 8 ਤਰੀਕ ਜਨਵਰੀ ਨੂੰ, ਦਿਨ ਬੁੱਧਵਾਰ ਨੂੰ ਸਾਡੇ ਬੜੇ ਸਤਿਕਾਰਯੋਗ ਕੁਲਵੰਤ ਸਿੰਘ ਧਾਰੀਵਾਲ ਵੱਲੋਂ, ਜੋ ਕੈਂਸਰ ਦੇ ਐਂਬੈਸਡਰ ਵੀ ਨੇ, ਉਹਨਾਂ ਵੱਲੋਂ ਇੱਕ ਕੈਂਪ ਸਾਡੇ ਇਲਾਕੇ ਦੇ ਵਿੱਚ ਲੰਗਰ ਚੱਲੇ ਗੁਰਸੇਵਾ ਸੰਸਥਾ ਦੇ ਮੁੱਖ ਦਫ਼ਤਰ ਭਗਣਾ ਰੋਡ ਪਿੰਡ ਚੀਚਾ ਵਿਖੇ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਜਿੱਥੇ ਸਪੈਸ਼ਲ ਜਿਹੜੀਆਂ ਵੈਨ ਦੀਆਂ ਲੈਬਸ ਆ ਰਹੀਆਂ ਵਾ, ਨਾਲ ਮਾਹਿਰ ਡਾਕਟਰ ਨਾਲ ਆ ਰਹੇ ਨੇ ਔਰ ਜਿੱਥੇ ਉਹਨਾਂ ਦਾ ਚੈੱਕਅਪ ਕੀਤਾ ਜਾਊਗਾ, ਉੱਥੇ ਹੀ ਫ੍ਰੀ ਟੈਸਟ ਕੀਤੇ ਜਾਣਗੇ ਔਰ ਉਹਨਾਂ ਨੂੰ ਜਿੱਥੇ ਮੈਡੀਸਿਨ ਦਿੱਤੀ ਜਾਊਗੀ, ਨਾਲ ਹੀ ਉਹਨਾਂ ਦੀ ਅਗਾਂਹ ਵਾਸਤੇ ਐਡਵਾਈਸ ਵੀ ਕਰਨਗੇ ਜੇ ਕਿਸੇ ਤਰ੍ਹਾਂ ਦਾ ਕੋਈ ਮਰੀਜ਼ ਸਾਹਮਣੇ ਆਉਂਦਾ। ਔਰ ਉੱਥੇ ਹੀ ਮੈਂ ਬੜੇ ਮਾਣ ਨਾਲ ਕਹਿੰਦਾ ਕਿ ਸਾਡੇ ਇਲਾਕੇ ਦਾ ਵਿੱਚ ਪਹਿਲੀ ਵਾਰ ਸਾਡਾ ਕੁਲਵੰਤ ਸਿੰਘ ਜੀ ਧਾਰੀਵਾਲ ਜੀ ਆਪ ਵੀ ਆ ਰਹੇ ਨੇ ਔਰ ਆਣ ਕੇ ਉਹ ਸੰਗਤਾਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕਰਨਗੇ। ਸਾਡੀ ਬੇਨਤੀ ਇਹ ਹੈ ਕਿ ਲੋੜਵੰਦਾਂ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲੈਣਾ ਚਾਹੀਦਾ ਹੈ, ਕਿਉਂਕਿ ਬਿਲਕੁਲ ਫ੍ਰੀ ਆਫ ਕਾਸਟ ਆ ਔਰ ਉੱਥੇ ਹੀ ਇਲਾਕੇ ਦਾ ਮਾਣ ਆ, ਸਾਡੇ ਇਲਾਕੇ ਦੇ ਇਲਾਕੇ 'ਚ ਪਹੁੰਚ ਰਹੇ ਨੇ। ਸੋ ਉਹਨਾਂ ਦੇ ਨਾਲ ਆਣ ਕੇ ਵਿਚਾਰ ਆਪਣੇ ਜਿਹੜੇ ਆ ਉਹ ਸਾਂਝੇ ਕਰਨੇ ਚਾਹੀਦੇ।
ਇਹ ਕਿੰਨੇ ਵਜੇ, ਕਿੰਨੀ ਤਰੀਕ ਨੂੰ ਪਹੁੰਚ
ਇਹ ਮਿਤੀ 8 ਤਰੀਕ ਜਨਵਰੀ, ਦਿਨ ਬੁੱਧਵਾਰ ਨੂੰ ਤਕਰੀਬਨ 9 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਕੈਂਪ ਲਾਇਆ ਜਾਣਾ ਵਾ, ਜਿਹਦੇ ਵਿੱਚ ਮਾਹਿਰ ਡਾਕਟਰਾਂ ਵੱਲੋਂ ਐਡਵਾਈਸ ਦਿੱਤੀ ਜਾਣੀ ਹੈ, ਟੈਸਟ ਕੀਤੇ ਜਾਣੇ ਆ ਔਰ ਮੈਡੀਸਿਨ ਦਿੱਤੀ ਜਾਣੀ ਹੈ।